ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਪਿਆਸਾ ਕਾਂ ਤੇ ਕਹਾਣੀ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਇੱਕ ਵਾਰ ਗਰਮੀਆਂ ਦੇ ਦਿਨ ਵਿੱਚ ਇੱਕ ਕਾਂ ਨੂੰ ਬਹੁਤ ਪਿਆਸ ਲੱਗੀ। ਉਹ ਪਾਣੀ ਦੀ ਤਲਾਸ਼ ਵਿੱਚ ਬਹੁਤ ਦੇਰ ਤੱਕ ਇੱਧਰ-ਉੱਧਰ ਉੱਡਦਾ ਰਿਹਾ। ਕਾਫੀ ਸਮਾਂ ਉੱਡਣ ਤੋਂ ਬਾਅਦ ਵੀ ਉਸ ਨੂੰ ਪਾਣੀ ਨਹੀਂ ਮਿਲਿਆ। ਬਹੁਤ ਦੇਰ ਤੱਕ ਉੱਡਣ ਤੋਂ ਬਾਅਦ ਹੁਣ ਉਹ ਥੱਕ ਗਿਆ। ਕੁਝ ਦੇਰ ਆਰਾਮ ਕਰਨ ਲਈ ਉਹ ਇੱਕ ਦਰੱਖਤ 'ਤੇ ਜਾ ਬੈਠਾ। ਥੋੜ੍ਹੀ ਦੇਰ ਬਾਅਦ ਉਸ ਦੀ ਨਜ਼ਰ ਇੱਕ ਘੜੇ 'ਤੇ ਪਈ। ਜਦੋਂ ਉਹ ਘੜੇ ਕੋਲ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਘੜੇ ਵਿੱਚ ਪਾਣੀ ਥੋੜ੍ਹਾ ਹੈ ਅਤੇ ਉਸ ਦੀ ਚੁੰਝ ਪਾਣੀ ਤੱਕ ਨਹੀਂ ਪਹੁੰਚ ਰਹੀ ਸੀ। ਬਹੁਤ ਕੋਸ਼ਿਸ਼ਾਂ ਤੋਂ ਬਾਅਦ ਉਹ ਜਾਣ ਗਿਆ ਕਿ ਇਸ ਤਰ੍ਹਾਂ ਉਹ ਪਾਣੀ ਨਹੀਂ ਪੀ ਸਕਦਾ। ਉਹ ਬੈਠ ਕੇ ਸੋਚਣ ਲੱਗਾ ਕਿ ਕਿਸ ਤਰ੍ਹਾਂ ਉਹ ਆਪਣੀ ਪਿਆਸ ਮਿਟਾਏ। ਉਸ ਦੀ ਨਜ਼ਰ ਘੜੇ ਕੋਲ ਪਏ ਛੋਟੇ-ਛੋਟੇ ਪੱਥਰਾਂ 'ਤੇ ਪਈ। ਪੱਥਰ ਦੇਖਦੇ ਹੀ ਉਸ ਦੇ ਦਿਮਾਗ ਵਿੱਚ ਇੱਕ ਵਿਚਾਰ ਆਇਆ। ਉਸ ਨੇ ਪੱਥਰ ਘੜੇ ਵਿੱਚ ਪਾਉਣੇ ਸ਼ੁਰੂ ਕਰ ਦਿੱਤੇ। ਜਿਵੇਂ-ਜਿਵੇਂ ਉਹ ਪੱਥਰ ਘੜੇ ਵਿੱਚ ਪਾ ਰਿਹਾ ਸੀ, ਘੜੇ ਦਾ ਪਾਣੀ ਉੱਪਰ ਆ ਰਿਹਾ ਸੀ। ਕਾਂ ਦੀ ਮਿਹਨਤ ਸਫਲ ਹੋ ਰਹੀ ਸੀ। ਅੰਤ ਪਾਣੀ ਇੰਨਾ ਉੱਪਰ ਆ ਗਿਆ ਕਿ ਕਾਂ ਦੀ ਚੁੰਝ ਪਾਣੀ ਤੱਕ ਪਹੁੰਚ ਗਈ। ਕਾਂ ਨੇ ਰੱਜ ਕੇ ਪਾਣੀ ਪੀਤਾ ਤੇ ਉੱਡ ਗਿਆ। ਸਿੱਖਿਆ: ਜਿੱਥੇ ਰਾਹ ਜਿੱਥੇ ਚਾਹ, ਉੱਥੇ ਰਾਹ।
ਕਠਿਨ ਸਮੇਂ ਵਿੱਚ ਆਪਣਾ ਧੀਰਜ ਨਹੀਂ ਖੋਣਾ ਚਾਹੀਦਾ ਅਤੇ ਬਲਕਿ ਆਪਣੀ ਬੁੱਧੀ ਦਾ ਪ੍ਰਯੋਗ ਕਰਕੇ ਉਸ ਸਮੱਸਿਆ ਦਾ ਹੱਲ ਲੱਭਣਾ ਚਾਹੀਦਾ ਹੈ। ਤਾਂ ਬੱਚਿਓ, ਇਹ ਸੀ ਪਿਆਸਾ ਕਾਂ ਕਹਾਣੀ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।